ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। 12 ਜੂਨ 2025 ਤੇ ਆਪਾਂ ਰੁਕੇ ਹੋਏ ਸੀ ਇੱਥੇ gomboranjan ਪਹਾੜ ਦੀਆਂ ਜੜ੍ਹਾਂ ਦੇ ਵਿੱਚ। ਇੱਥੇ ਕੈਂਪ ਸਾਈਟ ਬਣੀ ਹੋਈ ਆ ਤੇ ਉਹ ਮਗਰਲਾ ਮਸ਼ਹੂਰ ਪਹਾੜ ਆ। ਸ਼ਿੰਕਲਾ ਟੌਪ ਪਾਰ ਕਰਨ ਤੋਂ ਬਾਅਦ ਸਰੀਰ ਦੇ ਵਿੱਚ ਇੱਕ ਵਾਰ ਐਨਰਜੀ ਜਿਹੀ ਘੱਟ ਗਈ ਸੀਗੀ, ਤਾਂ ਕਰਕੇ ਇੱਕ ਦਿਨ ਰੈਸਟ ਕੀਤੀ ਆ। ਕੱਲ੍ਹ ਆਪਾਂ ਸਾਰਾ ਦਿਨ ਵਿਹਲੇ ਰਹੇ, ਇੱਥੇ ਕੁਛ ਨਹੀਂ ਕੀਤਾ, ਫਿਲਮਾਂ ਦੇਖੀਆਂ ਨੇ ਤੇ ਮਾੜਾ ਮੋਟਾ ਪੜ੍ਹ ਲਿਖ ਲਿਆ। ਅੱਜ ਆਪਾਂ ਚੱਲਦੇ ਹਾਂ padum, ਇੱਥੋਂ ਹੈਗਾ 80 ਕਿਲੋਮੀਟਰ ਵਾਟ, ਤਾਂ 3-4 ਦਿਨਾਂ ਤੱਕ ਆਪਾਂ padum ਪਹੁੰਚਦੇ ਹਾਂ। ਹੁਣ ਆਪਾਂ ਇੱਥੋਂ padum ਤੱਕ ਡਾਊਨ ਹੀ ਜਾਣਾ, ਕੋਈ ਚੜ੍ਹਾਈ ਨਹੀਂ ਪੈਣੀ ਰਸਤੇ ਦੇ ਵਿੱਚ। ਤੇ ਦੂਗਾ ਸਾਰੇ ਪਿੰਡ ਵੀ ਮਿਲਦੇ ਰਹਿਣਗੇ, ਮਤਲਬ 10-10 11-11 ਕਿਲੋਮੀਟਰ ਵਾਟ ਤੇ ਪਿੰਡ ਵੀ ਹੈਗੇ ਆ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਰੂਰ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਅੱਜ ਦਾ ਸਫ਼ਰ ਸ਼ੁਰੂ ਕਰਨ ਲੱਗੇ ਹਾਂ gomboranjan ਪਹਾੜ ਤੋਂ। ਸਕਰੀਨ 'ਚ ਦਿਸਦਾ gomboranjan ਪਹਾੜ ਸਥਾਨਕ ਜੰਸਕਾਰੀ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਵਿਸ਼ੇਸ਼ ਸਥਾਨ ਰੱਖਦਾ। ਜੇਕਰ ਆਪਾਂ ਗੌਂਬੋ ਰੰਗਜੋਨ ਦਾ ਅਨੁਵਾਦ ਕਰੀਏ ਤਾਂ ਇਹਦਾ ਮਤਲਬ ਬਣਦਾ ਗੋਂਬੋ ਦਾ ਸਿੰਘਾਸਨ। ਗੋਂਬੋ ਜੰਸਕਾਰੀ ਲੋਕਾਂ ਦਾ ਇੱਕ ਸਤਿਕਾਰਯੋਗ ਬੋਧੀ ਦੇਵਤਾ। yanskar ਦੀਆਂ ਸਥਾਨਕ ਕਥਾਵਾਂ ਦੇ ਅਨੁਸਾਰ ਇਸ ਪਹਾੜ ਨੂੰ ਗੋਂਬੋ ਦਾ ਨਿਵਾਸ ਸਥਾਨ ਵੀ ਮੰਨਿਆ ਜਾਂਦਾ ਤੇ ਇਹਦੀ ਲੋਕ ਪੂਜਾ ਕਰਦੇ ਆ ਕਿ ਗੋਂਬੋ ਨੇ ਇੱਥੇ ਬੈਠ ਕੇ ਭਗਤੀ ਕੀਤੀ ਸੀ। ਸ਼ਿੰਕਲਾ ਟਾਪ ਉਤਰਨ ਤੋਂ ਬਾਅਦ gomboranjan ਪਹਾੜ ਦੇ ਕੋਲੇ ਹੀ ਵਧੀਆ ਰਿਹਾਇਸ਼ ਮਿਲਦੀ ਆ। ਜੇ ਤੁਸੀਂ ਪਰਿਵਾਰ ਦੇ ਨਾਲ ਵੀ ਆ ਰਹੇ ਹੋ ਤਾਂ ਇੱਥੇ ਬਹੁਤ ਸੋਹਣੀ ਇੱਕ ਟੈਂਟ ਸਿਟੀ ਬਣੀ ਹੋਈ ਆ, ਜਿੱਥੇ ਤੁਹਾਨੂੰ ਵਧੀਆ ਖਾਣ ਪੀਣ ਮਿਲੂਗਾ, ਵਾਸ਼ਰੂਮ, ਰੁਕਣ ਦੇ ਲਈ ਪ੍ਰੋਪਰ ਵਧੀਆ ਜਗ੍ਹਾ ਮਿਲੂਗੀ। ਸੋਹਣਾ ਥਾਂ ਇੱਥੇ ਰੁਕਣ ਦੇ ਲਈ। ਹੁਣ ਆਪਾਂ ਇਹਨਾਂ ਤੋਂ ਪਤਾ ਕਰਦੇ ਹਾਂ ਖਾਣ ਪੀਣ ਵਾਲਾ, ਜੇਕਰ ਆਪਾਂ ਨੂੰ ਆਲੂ ਵਾਲੇ ਪਰੌਂਠਿਆਂ ਤੋਂ ਬਿਨਾਂ ਕੁਛ ਮਿਲ ਜੂਗਾ ਤਾਂ ਵਧੀਆ ਗੱਲ ਆ, ਪਰ ਇਹਨਾਂ ਕੋਲੇ ਮੇਨ ਆਲੂ ਵਾਲੇ ਪਰੌਂਠੇ ਅਤੇ ਮੈਗੀ ਦੋ ਹੀ ਚੀਜ਼ਾਂ ਹੁੰਦੀਆਂ ਨੇ। ਬਿਲਗੇ ਦੀ ਟਰਾਲੀ ਵਾਂਗੂ ਆਪਾਂ ਆਰਡਰ 'ਤੇ ਪਰੌਂਠੇ ਤਿਆਰ ਕਰਵਾਏ ਆ। ਇਹਨਾਂ ਨੂੰ ਕਿਹਾ ਵੀ ਨਾ ਵਿੱਚ ਆਲੂ ਪਾਇਓ ਅਤੇ ਨਾ ਕੁਛ ਹੋਰ ਪਾਇਓ, ਸਿਰਫ ਨੂਣ ਅਤੇ ਮਿਰਚਾਂ ਪਾ ਦਿਓ, ਬਹੁਤ ਇੰਨੀ ਸਿੰਪਲ ਪਰੌਂਠਾ ਬਣਾਇਆ ਇਹਨਾਂ ਤੋਂ। ਇਹ ਖਾਂਦੇ ਹਾਂ ਅਤੇ ਫਿਰ ਆਪਾਂ ਤੁਰਦੇ ਹਾਂ ਤੋਂ ਅੱਗੇ।
9:15 ਦਾ ਸਮਾਂ ਹੋ ਗਿਆ ਸਵੇਰ ਦਾ। ਅੱਜ ਆਪਾਂ ਆਰਾਮ ਜਿਹੇ ਨਾਲ ਹੀ ਉੱਠੇ ਹਾਂ ਕਿਉਂਕਿ ਥੋੜ੍ਹੀ ਵਾਟ ਹੀ ਜਾਣਾ। ਸੋਚਿਆ 10 15 ਕਿੰਨੇ ਜਿੰਨੀ ਵਾਟ ਜਾਇਆ ਜਾਊਗਾ ਉਨੀ ਕੁ ਵਾਟ ਜਾ ਕੇ ਰੁਕ ਜਾਂਗੇ। ਤੇ ਇੱਥੋਂ ਆਪਾਂ ਤੁਰ ਪਏ ਹਾਂ ਸਵੇਰੇ 9:15 ਵਜੇ। ਆਹ ਗੌਂਬੋ ਰੰਜਨ ਆਪਾਂ ਨੂੰ ਅੱਜ ਸਾਰੇ ਰਾਹ ਹੀ ਦਿਸਣਾ, ਬਹੁਤ ਦੂਰ ਤੱਕ ਦਿਸਦਾ ਇਹ ਪਹਾੜ। Yanskar ਰੇਂਜ ਇੱਥੋਂ ਸ਼ੁਰੂ ਹੁੰਦੀ ਆ। ਇਹ ਸਾਰੇ ਪਹਾੜ Yanskar ਰੇਂਜ ਦੇ ਪਹਾੜ ਨੇ। ਆ ਬਾਈ ਵੀ ਆਪਦੇ ਟੈਂਟ ਲੈ ਕੇ ਆਇਆ ਸੀ ਲੱਗਦਾ, ਨਾਲ ਤਿੰਨ ਟੈਂਟ ਲੱਗੇ ਹੋਏ ਆ। gomboranjan, ਇਹ ਸਾਰੇ ਪਹਾੜ Yanskar ਰੇਂਜ ਦੇ ਪਹਾੜ ਨੇ। ਮੈਂ ਇਸ ਸਮੇਂ ਹੁਣ 4300 ਮੀਟਰ ਦੀ ਉਚਾਈ 'ਤੇ ਤੁਰ ਰਿਹਾ। ਸਮੁੰਦਰੀ ਤਲ ਤੋਂ ਇਹਦੀ ਉਚਾਈ 4300 ਮੀਟਰ ਆ ਤੇ ਆਪਾਂ ਹੁਣ padum ਤੱਕ ਹੋਰ 80 ਕਿਲੋਮੀਟਰ ਵਾਟ ਨੀਵੇਂ ਹੁੰਦੇ ਜਾਵਾਂਗੇ। ਮੈਂ ਲਗਭਗ 3 ਕਿਲੋਮੀਟਰ ਵਾਟ ਤੁਰ ਕੇ ਆ ਗਿਆ ਤੇ ਪਹਾੜ ਵੇਖ ਕੇ ਐਂ ਲੱਗਦਾ ਜਿਵੇਂ ਆਪਣੇ ਸਿਰ 'ਤੇ ਖੜਾ ਹੁੰਦਾ ਏ। ਹਜੇ ਤੱਕ ਇਹਨੇ 20 ਕਿਲੋਮੀਟਰ ਵਾਟ ਹੋਰ ਆਪਾਂ ਨੂੰ ਐਂ ਹੀ ਦਿਸਣਾ। ਇੰਨਾ ਸੁੰਨਾ ਰਾਹ ਇਹ, ਨਾ ਤਾਂ ਆਪਣੀ ਜਦੋਂ ਤੱਕ ਨਿਗਾਹ ਜਾਂਦੀ ਹੈ ਇੱਧਰੋਂ ਕੁਛ ਆ ਰਿਹਾ, ਜੇ ਆਪਾਂ ਮਗਰਲੇ ਪਾਸੇ ਦੇਖੀਏ ਤੇ ਨਾ ਇੱਧਰੋਂ ਕੁਛ ਆ ਰਿਹਾ। ਨਾਲੇ ਹੁਣ ਇਸ ਸਮੇਂ ਪੂਰਾ ਸੀਜ਼ਨ ਆ ਟੂਰਿਜ਼ਮ ਦਾ। ਜੇ ਇਸ ਸੀਜ਼ਨ ਦੇ ਵਿੱਚ ਵੀ ਇੱਥੇ ਇੰਨੀ ਸੁੰਨ ਆ ਤਾਂ ਜਦੋਂ ਸੀਜ਼ਨ ਆਫ ਹੋ ਜਾਂਦਾ ਉਦੋਂ ਬਾਅਦ ਇੱਥੇ ਫਿਰ ਵਿਰਲਾ ਟਾਵਾਂ ਬੰਦਾ ਹੀ ਦਿਸਦਾ ਹੋਊਗਾ। ਸਿਰਫ ਜਿਹੜਾ ਪਾਣੀ ਵਗੀ ਜਾਂਦਾ, ਮੈਨੂੰ ਇਹਦੀ ਆਵਾਜ਼ ਸੁਣਦੀ ਹੈ ਇੱਥੇ। ਜਿੱਥੇ ਮੈਂ ਹੁਣ ਖੜਾ ਇੱਥੋਂ 10-11 ਕਿਲੋਮੀਟਰ ਵਾਟ ਅੱਗੇ ਜਾ ਕੇ ਨੈਟਵਰਕ ਆਊਗਾ। ਇੱਥੇ ਕੋਈ ਨੈਟਵਰਕ ਵੀ ਨਹੀਂ ਹੈਗਾ।
ਪਹਾੜਾਂ ਦੇ ਵਿੱਚ ਜਿਹੜੀ ਇਹ ਸੁੰਨ ਪਸਰੀ ਹੋਈ ਆ, ਪਹਾੜਾਂ ਦੀ ਜਿਹੜੀ ਇਕਾਗਰਤਾ, ਬਸ ਇਹੀ ਇਹਨਾਂ ਦੀ ਖੂਬੀ ਆ, ਇਹੀ ਇਹਦਾ ਹਾਸਲ ਆ। ਇੱਥੇ ਐਂ ਲੱਗਦਾ ਜਿਵੇਂ ਪੂਰੀ ਦੁਨੀਆ ਹੀ ਇੱਕ ਮੌਨ 'ਚ ਬੈਠੀ ਹੁੰਦੀ ਆ, ਕੋਈ ਆਵਾਜ਼ ਨਹੀਂ। ਘੰਟੇ ਦੋ ਘੰਟਿਆਂ ਬਾਅਦ ਇੱਕ ਅੱਧੀ ਕਾਰ, ਟਰੱਕ ਜਾਂ ਕੋਈ ਮੋਟਰਸਾਈਕਲ ਲੰਘਦਾ ਤੇ ਐਂ ਲੱਗਦਾ ਜਿਵੇਂ ਕੋਈ ਦੁਨੀਆਂਦਾਰੀ ਦੀ ਭੰਨੀ ਹੋਈ ਮੇਨਕਾ ਕਿਸੇ ਵਿਸ਼ਵਾਮਿੱਤਰ ਦਾ ਜਲ ਭੰਗ ਕਰਨ ਵਾਸਤੇ ਆ ਗਈ ਹੋਵੇ। ਇਹ ਸੜਕ ਬਣਨ ਕਰਕੇ ਇੱਥੇ ਮਾੜੀ ਮੋਟੀ ਜਿਹੀ ਆਵਾਜਾਈ ਵੱਧ ਗਈ ਆ। ਨਹੀਂ, ਪਹਿਲਾਂ ਤਾਂ ਇੱਥੇ ਇੱਕ ਲੰਮਾ ਟਰੈਕ ਹੁੰਦਾ ਸੀਗਾ ਜਿਹੜਾ ਲਾਮਾ ਯੂਰੋ ਤੋਂ padum ਹੋ ਕੇ darcha ਪਹੁੰਚਦਾ ਸੀ, ਤਾਂ ਉਦੋਂ ਇਸ ਪਹਾੜ 'ਤੇ ਪਹੁੰਚਣ ਵਾਸਤੇ 7-8 ਦਿਨ ਲੱਗ ਜਾਂਦੇ ਸੀਗੇ, ਜਿਹੜਾ ਸਫ਼ਰ ਹੁਣ 7-8 ਘੰਟਿਆਂ 'ਚ ਹੋ ਜਾਂਦਾ। yanskar ਘਾਟੀ ਦੀ ਇਹੀ ਖੂਬਸੂਰਤੀ ਆ, ਇਹਦੀ ਇਹ yanskar ਘਾਟੀ ਦੀ ਭੂਗੋਲਿਕ ਵਿਲੱਖਣਤਾ ਹੀ ਇਹਦੀ ਖੂਬਸੂਰਤੀ ਆ ਤੇ ਇਹੀ ਇਹਦੀ ਵਿਸ਼ੇਸ਼ਤਾ। ਪੱਥਰ ਜੋੜ ਜੋੜ ਬਣਾਏ ਹੋਏ ਇਹ ਛੋਟੇ ਛੋਟੇ ਘਰ, ਢਾਬੇ, ਹੋਟਲ ਇਹੀ yanskar ਘਾਟੀ ਦੇ ਵਿੱਚ ਮਨੁੱਖੀ ਆਮਦ ਦੇ ਪ੍ਰਤੀਕ ਨੇ। ਸਾਰੇ ਸਫ਼ਰ ਪਹਾੜ, ਨਦੀਆਂ, ਨਾਲੇ, ਝਰਨੇ ਦੇਖਣ ਵਾਸਤੇ ਨਹੀਂ ਹੁੰਦੇ ਹੈਗੇ। ਕੁਝ ਸਫ਼ਰ ਇਹ ਦੇਖਣ ਵਾਸਤੇ ਵੀ ਹੁੰਦੇ ਆ ਕਿ ਆਪਾਂ ਕੌਣ ਆ ਤੇ ਆਪਾਂ ਕਿੰਨੀ ਕੁ ਜੋਗੇ ਆ। ਹੁਣ ਤੁਸੀਂ ਕਿਰਾਂ ਇਹ ਪਹਾੜਾਂ ਦੀ ਚੁੱਪ ਸੁਣੋ, ਕਿੰਨੀ ਸੋਹਣੀ ਆ।
ਇੰਨੀ ਜ਼ਿਆਦਾ ਸ਼ਾਂਤੀ ਆ ਇਸ ਜਗ੍ਹਾ ਤੇ। ਪਹਾੜਾਂ ਦੀ ਇਹ ਸ਼ਾਂਤੀ ਮਹਿਸੂਸ ਕਰਕੇ ਐਂ ਲੱਗਦਾ ਜਿਵੇਂ ਕੋਈ ਰਿਸ਼ੀ ਸਦੀਆਂ ਤੋਂ ਸੁੰਨ ਸਮਾਧੀ 'ਚ ਬੈਠਾ ਹੁੰਦਾ ਤੇ ਇਹਨਾਂ ਪਹਾੜਾਂ 'ਚ ਬੈਠਾ ਤਪ ਕਰ ਰਿਹਾ ਹੁੰਦਾ। ਜਿਹੜਾ ਸਾਹਮਣੇ ਪਹਾੜ ਦਿਸ ਰਿਹਾ ਆਪਾਂ ਨੂੰ ਗੌਂਬੋ ਰੰਜਨ, ਇਹ ਧਾਰਮਿਕ ਪਹਾੜ ਹੈ ਇਹਨਾਂ ਲੋਕਾਂ ਦਾ, ਜਿਹੜੇ ਬੋਧੀ ਲੋਕ ਨੇ, ਇਹਦੀ ਇਹ ਪੂਜਾ ਕਰਦੇ ਆ ਅਗਲੇ ਪਿੰਡ ਵਾਲੇ ਜਿੱਥੇ ਆਪਾਂ ਜਾਣਾ। ਗੌਂਬੋ ਇਹਨਾਂ ਦਾ ਕੋਈ ਪੁਰਾਣਾ ਲਾਮਾ ਹੋਇਆ ਜਿਹਨੇ ਇੱਥੇ ਬੈਠ ਕੇ ਤਪੱਸਿਆ ਕੀਤੀ ਆ, ਉਹਦੇ ਨਾਮ ਤੇ ਇਸ ਪਹਾੜ ਦਾ ਨਾਮ ਆ ਗੌਂਬੋ ਰੰਜਨ ਤੇ ਇਹ ਲੋਕ ਇਹਦੀ ਪੂਜਾ ਕਰਦੇ ਆ। ਸੱਚੀ ਇਹ ਜਗ੍ਹਾ ਹੀ ਇਹੋ ਜਿਹੀ ਆ ਜਿੱਥੇ ਬੈਠ ਕੇ ਤਪ ਹੀ ਹੋ ਸਕਦਾ, ਹੋਰ ਨਹੀਂ ਕੁਛ ਹੁੰਦਾ ਗਿਆ। ਹਿਸਾਬ ਕਿਤਾਬ ਤੋਂ ਪਾਰ ਦੀਆਂ ਗੱਲਾਂ। ਖਾਲੀ ਬੋਤਲ ਚੱਕੀ ਫਿਰਦੇ ਸੀ ਆਪਾਂ ਤੇ ਹੁਣ ਪਾਣੀ ਭਰਦੇ ਆ। ਵੈਸੇ ਪਾਣੀ ਦੇ ਸੋਰਸ ਬਹੁਤ ਨੇ ਇੱਥੇ, ਪਾਣੀ ਕੋਈ ਬੰਦਾ ਤਿਹਾਇਆ ਨਹੀਂ ਮਰਦਾ ਪਹਾੜਾਂ ਦੇ ਵਿੱਚ। ਤੇ ਗੌਂਬੋ ਰੰਜਨ ਆਪਾਂ ਨੂੰ ਹੁਣ ਵੀ ਦਿਸੀ ਜਾਂਦਾ। ਇੱਥੋਂ ਭਰਦੇ ਆ ਬੋਤਲ ਪਾਣੀ ਦੀ ਆਪਾਂ। ਆ ਵੀ ਇੱਥੇ ਪੀਣ ਵਾਲਾ ਪਾਣੀ ਇਹ ਤੋਂ ਪਾਈਪ ਲਾਈ ਪਈ ਆ ਖੱਟੇ ਰੰਗ ਦੀ, ਇਹ ਪੱਕੀ ਨਿਸ਼ਾਨੀ ਆ। ਹਾਂ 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 ਹਾਂ। ਆ ਗਈ ਮੇਨਕਾ। ਆਪਣੇ ਸੱਜਣ ਪਿਆਰੇ, ਆਪਣੇ ਮਿੱਤਰ ਜਿਹੜੇ ਆਪਣੀਆਂ ਰਾਤਾਂ ਕਟਵਾਉਂਦੇ ਆ, ਇੱਥੇ ਵੀ ਇਹਨਾਂ ਦੇ ਕੈਂਪ ਲੱਗੇ ਹੋਏ ਆ, ਟੈਂਟ ਸਾਈਟ। ਪਰ ਅੱਜ ਆਪਾਂ ਗਾਂਹ ਜਾਵਾਂਗੇ।
ਇਹਨਾਂ ਦੀ ਆਕਸੀਜਨ ਘੱਟ ਕੇ ਦਿਖਾ ਦੇ, ਘੁਲੀ ਜਾਂਦੇ ਆ ਸਵੇਰੇ। ਚਲੋ ਦਿਖਾਓ ਕਰਤੱਬ ਕੋਈ। ਠੀਕ ਆ, ਠੀਕ ਆ। 12:30 ਦਾ ਸਮਾਂ ਹੋਇਆ ਤੇ ਆਪਾਂ ਨੂੰ ਸਾਹਮਣੇ ਪਿੰਡ ਦਿਸਣ ਲੱਗ ਗਿਆ। ਅਗਲਾ ਪਿੰਡ ਆਪਾਂ ਪਹੁੰਚਣ ਵਾਲੇ ਆ। ਪਿੰਡ ਦਾ ਨਾਮ ਮੈਨੂੰ ਪਤਾ ਨਹੀਂ, ਇਹ ਗਾਂਹ ਜਾ ਕੇ ਪਤਾ ਲੱਗੂ, ਪਰ ਛੋਟਾ ਜਿਹਾ ਪਿੰਡ ਆ ਇਹ। ਤੇ ਪਿੰਡ ਦੇ ਬਾਹਰ ਬਾਹਰ ਆ ਬੋਧੀ ਗੁੰਫੇ। ਇਹ ਇਸ ਪਿੰਡ ਦੀ ਨਿਆਈ ਆ। ਸਾਰੇ ਇੱਥੇ ਖੇਤੀ ਕੀਤੀ ਹੋਈ ਆ। ਆ ਇਸ ਪਿੰਡ ਦਾ ਨਾਮ ਆ ਕਾਰਗੈਕ। ਟੂਰਿਸਟ ਰੈਸਟ ਹਾਊਸ 500 ਮੀਟਰ। ਪਤਾ ਨਹੀਂ ਕਿੱਥੇ ਦਿਸਦਾ ਤਾਂ ਕਿਤੇ ਹੈ ਨਹੀਂ। 1:30 ਵੱਜਿਆ ਤੇ ਆਪਾਂ ਇਸ ਪਿੰਡ ਦੀਆਂ ਬਰੂਹਾਂ ਤੇ ਪਹੁੰਚ ਚੁੱਕੇ ਹਾਂ। ਅੱਜ ਆਪਾਂ ਇੱਥੇ ਹੀ ਰੁਕਣਾ, ਇਹ ਤੋਂ ਅੱਗੇ ਕਿਤੇ ਨਹੀਂ ਜਾਣਾ। ਸਿਖਰ ਦੁਪਹਿਰਾ, ਸਿੱਧੀ ਧੁੱਪ ਪਈ ਜਾਂਦੀ ਆ। ਜਗ੍ਹਾ ਭਾਲਦੇ ਆ ਤੇ ਟੈਂਟ ਕੱਢਦੇ ਆ। ਕਾਰਗਾਇਕ ਵਿਲੇਜ, ਕਾਰਗੈਕ ਪਿੰਡ ਦਾ ਨਾਮ ਆ। Tourism department, UT Ladakh.
ਕਾਰ ਗਾ ਇੱਕ ਪਿੰਡ ਤੇ ਇੱਥੇ ਮਾਤਾ ਜੀ ਮਟਰ ਨੂੰ ਪਾਣੀ ਲਾ ਰਹੇ ਆ। ਸਾਰੇ ਇੱਥੇ ਮਟਰ ਬੀਜੇ ਹੋਏ ਆ ਤੇ ਉਹ ਬਾਈ ਮੇਰੇ ਵਾਂਗੂ ਵਿਹਲਾ ਬੈਠਾ ਆਰਾਮ ਨਾਲ, ਮਾਤਾ ਕੰਮ ਕਰੀ ਜਾਂਦੀ ਆ। मटर और क्या बीजा हुआ है? जौ बीजे हुए हैं।
हाँ, जौ है, मटर है, आलू है।
आलू, मटर और जौ।
हाँ, ये है काला मटर, वो लंबा वाला मटर अलग होता है।
yanskar ਢਾਬਾ। ਹਵਾ ਬਹੁਤ ਤੇਜ਼ ਚੱਲੀ ਜਾਂਦੀ ਆ ਅੱਜ। ਅੱਗੋਂ ਹਵਾ ਹੋਣ ਕਰਕੇ ਤੁਰਨ 'ਚ ਆਪਣਾ ਜ਼ੋਰ ਬਹੁਤ ਲੱਗਦਾ ਤੇ ਗੌਂਬੋ ਰੰਜਨ ਇੱਥੋਂ ਵੀ ਦਿਸੀ ਜਾਂਦਾ। ਮੈਂ 10-11 ਕਿਲੋਮੀਟਰ ਬਾਅਦ ਆ ਗਿਆ। ਅੱਜ ਹਵਾ ਬਹੁਤ ਤੇਜ਼ ਵਗ ਰਹੀ ਹੈ ਅੱਗੋਂ, ਤਾਂ ਕਰਕੇ ਤੁਰਨ ਦੇ ਵਿੱਚ ਬੜੀ ਸਮੱਸਿਆ ਆ ਰਹੀ ਸੀ। ਹਜੇ ਤੱਕ ਦੁਪਹਿਰੇ ਹੀ ਖੜਾ, ਪਰ ਮੈਂ ਇੱਥੇ ਰੁਕ ਗਿਆ, ਮੈਨੂੰ ਇਹ ਢਾਬਾ ਮਿਲ ਗਿਆ। ਹੁਣ ਆਪਾਂ ਇੱਥੇ ਹੀ ਰੁਕਾਂਗੇ, ਤੋਂ ਗਾਂਹ ਨਹੀਂ ਜਾਂਦੇ ਗੇ। ਅੱਜ ਆਪਾਂ ਲਗਭਗ 11, 11.25 ਕਿਲੋਮੀਟਰ ਵਾਟ ਕੱਢ ਜਾਂਦੀ ਆ। ਸਟਰਾਵਾ ਕਿੱਥੇ ਆਪਣਾ? ਹਾਂ, ਕਿੱਥੇ ਦਿਸੂਗਾ ਇਹ? ਆ ਰਿਹਾ ਜੀ। ਟਾਈਮ ਕੀ ਹੋ ਗਿਆ? 2:30 ਵੱਜ ਗਏ ਆ। ਅੱਜ ਹੁਣ ਇਸ ਤੋਂ ਗਾਂਹ ਨਹੀਂ ਤੁਰਿਆ ਜਾਂਦਾ ਹੈਗਾ। ਹੁਣ ਆਪਾਂ ਰੁਕਦੇ ਹਾਂ ਇੱਥੇ। ਗੌਂਬੋ ਰੰਜਨ ਤੋਂ 13 ਕਿਲੋਮੀਟਰ ਵਾਟ ਚੱਲ ਕੇ ਆਪਣਾ ਇਹ ਪਿੰਡ ਆ ਤੇ ਇਸ ਪਿੰਡ ਦੇ ਬਾਹਰ-ਬਾਹਰ ਜਮਾਂ ਇਹ ਚੈੱਕ ਪੋਸਟ ਬਣੀ ਹੋਈ ਆ।
ਤੇ ਚੈੱਕ ਪੋਸਟ ਦੇ ਨਾਲ ਹੀ ਇੱਕ ਇਹ ਢਾਬਾ ਨਿੱਕਾ ਜਿਹਾ, ਸਾਫ ਸੁਥਰਾ ਤੇ ਵਧੀਆ। ਜੇ ਤੁਸੀਂ ਕੈਂਪ 'ਚ ਰਹਿਣਾ ਤਾਂ ਇਹਨਾਂ ਦੇ ਉੱਧਰ ਟੈਂਟ ਲੱਗੇ ਹੋਏ ਆ, ਇੱਧਰ ਰਹਿ ਸਕਦੇ ਹੋ। ਜੇ ਅੰਦਰ ਰਹਿਣਾ ਤਾਂ ਅੰਦਰ ਸੋਹਣੀ ਜਗ੍ਹਾ ਬਣੀ ਹੋਈ ਆ, ਪੂਰੀ ਸਫਾਈ ਆ, ਸਾਫ ਸੁਥਰਾ ਮਾਹੌਲ ਆ ਸਾਰਾ, ਤੇ ਸਾਫ ਕੰਬਲ, ਬੈੱਡ, ਵਧੀਆ ਟਿਕਾਣਾ। ਤੇ 500 ਰੁਪਈਆ ਇੱਕ ਜਣੇ ਦਾ ਚਾਰਜ ਸਾਰਾ ਰਹਿਣ ਦਾ, ਜਿਹਦੇ 'ਚ ਤੁਹਾਨੂੰ ਵਾਸ਼ਰੂਮ ਮਿਲੂਗਾ, ਸਾਰਾ ਕੁਝ ਖਾਣ ਪੀਣ ਦਾ ਸਾਫ ਸੁਥਰਾ, ਫੋਨ ਚਾਰਜ ਕਰਨਾ, ਨੈਟਵਰਕ ਪੂਰਾ ਫੁੱਲ ਆ ਇੱਥੇ। ਠੀਕ ਹੈ ਅੰਕਲ ਜੀ, ਧੰਨਵਾਦ, अच्छी जगह है जी।
बस आप लोग आओ, हम पूरा आपका सहयोग करेंगे।
ਠੀਕ ਹੈ।
है ना जी?
ਬਿਲਕੁਲ। ਆਥਣ ਹੋ ਗਿਆ ਤਾਂ ਜਿਹੜੇ ਜਾ ਕੇ ਚਾਰਨ ਵਾਸਤੇ ਪਹਾੜਾਂ ਤੇ ਲੈ ਕੇ ਗਏ ਸੀ, ਉਹ ਵਾਪਸ ਪਿੰਡ ਆ ਰਹੇ ਆ। ਆਹ ਤੁਰੇ ਆਉਂਦੇ ਸਾਰੇ। ਹਰ ਰੋਜ਼ ਪਿੰਡ ਦੇ ਵਿੱਚੋਂ ਇੱਕ ਬੰਦੇ ਦੀ ਵਾਰੀ ਲੱਗਦੀ ਆ, ਸਾਰੇ ਪਿੰਡ ਦੇ ਯਾਕ ਉਹ ਇਕੱਠੇ ਕਰਕੇ ਚਾਰਨ ਵਾਸਤੇ ਲੈ ਜਾਂਦਾ। ਛੋਟਾ ਜਿਹਾ ਪਿੰਡ ਆ ਇਹ। ਆਪਾਂ ਚੱਲਦੇ ਹਾਂ, ਸਾਹਮਣੇ ਖੇਤ ਦੇ ਵਿੱਚ ਕਿਸਾਨ ਕੰਮ ਕਰੀ ਜਾਂਦੇ ਆ, ਉਹਨਾਂ ਨਾਲ ਜਾ ਕੇ ਗੱਲਾਂ ਮਾਰਦੇ ਆ। ਆਹ ਸਾਰੇ ਇੱਥੇ ਮਟਰ ਬੀਜੇ ਹੋਏ ਆ। ਉੱਚੇ ਉੱਚੇ ਪਹਾੜਾਂ ਦੇ ਵਿੱਚ ਛੋਟਾ ਜਿਹਾ ਪਿੰਡ। ਆਹ ਪਹਾੜ ਜਮਾਂ ਖੁਸ਼ਕ ਨੇ, ਇੱਥੇ ਕੁਝ ਨਹੀਂ ਹੈਗਾ। ਇਹਦੇ ਤੇ ਯਾਕਾਂ ਦੇ ਚਰਨ ਜੋਗਰਾ ਘਾਹ ਹੈਗਾ। ਇਹ ਮਾਤਾ ਜੀ ਹੋਰੀ ਮਟਰ ਦੇ ਖੇਤਾਂ ਦੇ ਵਿੱਚੋਂ ਘਾਹ ਕੱਢੀ ਜਾਂਦੇ ਆ। मैं कल भी मिला था एक माता जी को, वो उधर निकाल रहे थे घास। इसको आप क्या बोलते हैं जिससे निकाल रहे हैं?
जो ये निकाल रहे हैं उसको?
ये जो आपके हाथ में है।
इसको? इसको क्या बोलते हैं? युरमा।
चकली ये वो निंदाई करने का वो।
ठीक है।
क्या बोलते हैं आप लोग? आप लोगों में तो निंदाई करता है।
हम तो इसको रंबा बोलते हैं।
हैं?
रंबा, रंबा, रंबी।
युरमा, हम तो इसको सुरमो बोलते हैं, सुरमो।
सुरमो।
हाँ।
आप लोग के पंजाब में भी है ना?
हाँ, पंजाब में है, लेकिन वो थोड़ा बड़े होते हैं इससे।
हाँ, बड़ा यहाँ भी होता है, होता तो।
हाँ, रंबा बड़ा होता है, इससे छोटी रंबी होती है, कही, कसिया, कसौली।
अच्छा, अच्छा।
ཁྱོད་པੰਜਾਬ ནས་ཅིག་ཁུར་སྐྱོ་བས་ནས།
हाँ, आप एक बार मुझे पंजाब से गिफ्ट मिले।
आप गए हो पंजाब कभी?
पंजाब नहीं गए।
नहीं गए?
लेकिन वहाँ से बीच से गुजरे हैं।
बीच से गुजरे हैं।
पठानकोट।
अच्छा, हाँ, पठानकोट का इलाका।
चंडीगढ़।
ਇਹ ਸਾਰੇ ਪਿੰਡ ਦੇ ਖੇਤ ਨੇ। ਇੱਥੇ ਇਹ ਜੌਂ ਬੀਜੇ ਹੋਏ ਨੇ ਸਾਹਮਣੇ, ਜਿਹੜੇ ਆਪਾਂ ਨੂੰ ਹਰੇ ਜਿਹੇ ਦਿਸਦੇ ਨੇ। ਬਸ ਜੌਂ ਤੇ ਮਟਰ ਦੋ ਹੀ ਖੇਤੀ ਹੈ ਇੱਥੇ ਹੁਣ ਮੁੱਖ ਤੌਰ ਤੇ। ਬਸ ਜੌਂ ਤੇ ਮਟਰ ਦੋ ਹੀ ਤਰ੍ਹਾਂ ਦੀ ਖੇਤੀ ਹੈ ਮੁੱਖ ਤੌਰ ਤੇ। ਤੇ ਆਹ ਉੱਪਰ ਪਹਾੜਾਂ ਤੋਂ ਪਾਣੀ ਆਉਂਦਾ, ਇਹੀ ਪਾਣੀ ਇਹ ਖੇਤੀ ਲਈ ਵਰਤਦੇ ਆ। ਆਹ ਸਾਹਮਣੇ ਪਹਾੜਾਂ ਤੇ ਯਾਕ ਫਿਰਦੇ ਆ, ਆਪਾਂ ਨੂੰ ਦਿਸਦੇ ਨੇ, ਨੇੜੇ ਕਰਕੇ ਦੇਖੀਏ। ਆਹ ਫਿਰਦੇ ਸ਼ਾਇਦ ਯਾਕ ਹੀ ਨੇ, ਆਹ ਫਿਰਦੇ ਕਿ ਨਹੀਂ। ਆਹ ਸਾਰੇ ਪਿੰਡ ਦੇ ਯਾਕ ਨੇ, ਉੱਪਰ ਚਰਨ ਗਏ ਹੋਏ ਆ। ਇਹ ਬਹੁਤ ਦੂਰ ਆ ਆਪਣੇ ਤੋਂ। ਹੁਣ ਆਪਾਂ ਇਹਨਾਂ ਦਾ ਪਿੰਡ ਜਾ ਕੇ ਦੇਖਦੇ ਹਾਂ ਵਿੱਚੋਂ ਕਿਹੋ ਜਿਹਾ। ਆਹ ਜਿਹੜੇ ਘਰ ਬਣੇ ਹੋਏ ਨੇ, ਇਹ ਸਾਰੇ ਘਰ ਮਿੱਟੀ ਦੇ ਬਣੇ ਹੋਏ ਨੇ, ਮਿੱਟੀ ਦੇ ਬਲਾਕਾਂ ਦੇ ਬਣੇ ਹੋਏ ਘਰ ਨੇ। ਆਹ ਸਾਹਮਣੇ ਆਪਾਂ ਨੂੰ ਤਸਵੀਰ 'ਚ ਦਿਸੀ ਜਾਂਦੇ ਆ। ਜਿਵੇਂ ਆਪਣੇ ਹੁਣ ਸੀਮੈਂਟ ਦੇ ਬਲੌਕ ਚੱਲਦੇ ਆ ਨਾ, ਓਡੇ ਓਡੇ ਬਲੌਕ ਨੇ ਮਿੱਟੀ ਦੇ, ਇਹ ਕੱਚੇ ਆ ਜਮਾਂ। अब आप कहाँ जाएंगे?
इधर बैठेगा।
इधर ही बैठेंगे आज। आप लामा जी हैं? किस मोनेस्ट्री में रहते हैं आप?
फुकताल, फुकताल।
फुटका। मैं कल वहीं जाने वाला हूँ।
हाँ?
कल मैं वहाँ जाने वाला हूँ।
अच्छा।
हाँ।
ਮੈਂ ਅੱਜ ਟਾਈਮ ਜਿਹੇ ਨਾਲ ਹੀ ਵਿਹਲਾ ਹੋ ਗਿਆ ਸੀ ਤੇ ਪਿੰਡ 'ਚ ਗੇੜਾ ਕੱਢਣ ਆ ਗਿਆ। ਇਹ ਸਾਰਾ ਪਿੰਡ ਕੱਚਾ ਆਹ। ਜਿਹੜੇ ਘਰ ਦਿਖਦੇ ਨੇ, ਸਾਰੇ ਮਿੱਟੀ ਦੇ ਬਲੋਕਾਂ ਨਾਲ ਬਣੇ ਹੋਏ ਨੇ ਤੇ ਪੱਥਰਾਂ ਨਾਲ ਚਿਣ ਚਿਣ ਕੇ ਇਹਨਾਂ ਨੇ ਆਪੋ ਆਪਣਾ ਹੱਕ ਜਤਾਇਆ ਹੋਇਆ, ਘਰਾਂ ਦੀ, ਖੇਤਾਂ ਦੀ ਬਾਊਂਡਰੀ ਲਾਈ ਹੋਈ ਆ। ਸਾਰੇ ਪਿੰਡ ਦੇ ਵਿੱਚ ਪੱਥਰ ਹੀ ਪੱਥਰ ਨੇ, ਕੱਚੇ ਘਰ ਨੇ ਜਮਾਂ। ਤੇ ਆਹ ਪਿੰਡ ਦਾ ਪਾਣੀ ਦਾ ਪ੍ਰਬੰਧ ਆ। ਇਹ ਪਿੱਛੋਂ ਆਉਂਦਾ ਪਾਣੀ ਕਿਤੋਂ, ਇਹ ਪਾਣੀ ਇਹ ਘਰਾਂ 'ਚ ਵਰਤਦੇ ਨੇ ਪੀਣ ਦੇ ਲਈ, ਖੇਤੀ ਦੇ ਲਈ। ਤੇ ਆਹ ਜਿਹੜੀਆਂ ਪਾਥੀਆਂ ਨੇ, ਇਹ ਸਾਰੀਆਂ ਯਾਕ ਦੇ ਗੋਹੇ ਦੀਆਂ ਨੇ। ਸਿਆਲਾਂ 'ਚ ਮਚਾਉਣ ਦੇ ਲਈ ਇਹਨਾਂ ਨੇ ਸੰਭਾਲ ਕੇ ਰੱਖੀਆਂ ਹੋਈਆਂ ਨੇ। ਇਸ ਪਿੰਡ 'ਚ ਹਜੇ ਤੱਕ ਬਿਜਲੀ ਦੀ ਸਪਲਾਈ ਨਹੀਂ ਆਈ। ਖੰਭੇ ਤਾਂ ਲੱਗੇ ਹੋਏ ਆ ਇਕੱਲੇ, ਪਰ ਤਾਰ ਕੋਈ ਨਹੀਂ। ਤਾਂ ਇਹਨਾਂ ਕੋਲੇ ਜਾਂ ਤਾਂ ਇਹੋ ਜਿਹੇ ਜਨਰੇਟਰ ਰੱਖੇ ਹੋਏ ਨੇ ਨਿੱਕੇ ਕੰਮ ਚਲਾਊ, ਜਿਵੇਂ ਆਹ ਪਿਆ ਇੱਕ, ਇੱਕ ਬਾਈ ਨਿੱਕਾ ਇੱਧਰ ਰੱਖੀ ਬੈਠਾ, ਤੇ ਜਾਂ ਫਿਰ ਸਾਰੇ ਪਿੰਡ ਦੇ ਵਿੱਚ ਸੋਲਰ ਪੈਨਲ ਚੱਲਦੇ ਆ। ਮੌਸਮ ਵਾਹਵਾ ਠੰਡਾ ਹੋ ਗਿਆ ਤਾਂ ਪਹਾੜਾਂ ਤੇ ਬਰਫ਼ ਪੈਣ ਲੱਗ ਗਈ ਤੇ ਯਾਕ ਵੀ ਪਹਾੜਾਂ ਦੀਆਂ ਟੀਸੀਆਂ ਤੋਂ ਥੱਲੇ ਆ ਗਏ ਨੇ। ਆਹ ਫਿਰਦੇ ਆ। ਇਹ 7 ਵਜੇ ਤੱਕ ਆਪਦੇ ਟਿਕਾਣੇ ਤੇ ਪਹੁੰਚਣਗੇ। ਹਜੇ ਤੱਕ 6 ਵਜੇ ਆ ਸ਼ਾਮ ਦੇ। ਮੈਨੂੰ ਆਏਂ ਆ ਵੀ ਮੈਂ ਇਹਨਾਂ ਨੂੰ ਦੇਖ ਕੇ ਜਾਵਾਂ। ਠੰਡ ਵੀ ਬਹੁਤ ਹੋ ਗਈ ਉੱਧਰੋਂ। ਇਹ ਆਪਣੇ ਆਥਣ ਦਾ ਪ੍ਰਸ਼ਾਦਾ ਪਾਣੀ, ਰੋਟੀਆਂ, ਲੋਕਲ ਇਹਨਾਂ ਦੇ ਰਾਜਮਾਂਹ, ਨਾਲ ਬਾਈ ਹੋਰਾਂ ਨੇ ਆਪਾਂ ਨੂੰ ਗੰਢਾ ਕੱਟ ਕੇ ਦੇ ਤਾ। ਤੇ ਹੁਣ ਕਰਦੇ ਆਂ ਪੇਟ ਪੂਜਾ। ਆਪਣੇ ਅੱਜ ਦੇ ਬਲੌਗ ਦੀ ਸਮਾਪਤੀ ਹੋਣ ਲੱਗੀ ਆ ਤੇ ਕੱਲ੍ਹ ਨੂੰ ਆਪਾਂ ਇਹਤੋਂ ਅਗਲਾ ਪਿੰਡ ਦੇਖਾਂਗੇ। ਪੂਰਾ ਬਲੌਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਸਫ਼ਰ ਆਪਣਾ ਬਹੁਤ ਸੋਹਣਾ ਹੋ ਰਿਹਾ ਤੇ ਤੁਸੀਂ ਵੀ ਬਹੁਤ ਸੋਹਣੇ ਤਰੀਕੇ ਦੇ ਨਾਲ ਕਮੈਂਟ ਕਰ ਰਹੇ ਹੋ। ਤੁਹਾਡਾ ਸਾਰਿਆਂ ਦਾ ਦਿਲ ਤੋਂ ਸਤਿਕਾਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।